ਬਾਈ ਅੱਜ ਆਪਾਂ ਕਰਨ ਲੱਗੇ ਹਾਂ ਫਕੀਰਾਂ ਦੀ ਗੱਲ। ਜਿਹੜੇ ਪਰਮਾਤਮਾ ਦੇ ਪਿਆਰੇ ਹੁੰਦੇ ਨਾ, ਉਹਨਾਂ ਦੇ ਮਨਾਂ ਵਿੱਚ ਗੁੱਸਾ ਨਹੀਂ ਹੁੰਦਾ, ਉਹ ਸਦਾ ਚੁੱਪ ਰਹਿੰਦੇ ਨੇ ਤੇ ਉਹਦੀ ਰਜ਼ਾ ਦੇ ਵਿੱਚ ਹੀ ਰਹਿੰਦੇ ਨੇ। ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਸਦਾ ਦੀਵਾਲੀ ਸਾਧ ਦੀ, ਅੱਠੋਂ ਪਹਿਰ ਬਸੰਤ। ਉਹਨਾਂ ਦੀ ਸਦਾ ਹੀ ਦੀਵਾਲੀ ਹੁੰਦੀ ਹੈ, ਸਦਾ ਹੀ ਚਿਹਰੇ ਉੱਤੇ ਮੁਸਕਾਨ ਹੁੰਦੀ ਹੈ, ਉਹ ਹਮੇਸ਼ਾ ਖੁਸ਼ ਹੀ ਰਹਿੰਦੇ ਨੇ, ਉਹਦੀ ਰਜ਼ਾ ਦੇ ਵਿੱਚ ਹੀ ਰਹਿੰਦੇ ਨੇ। ਇੱਕ ਨਾ ਭਾਈ ਫਕੀਰ ਗਜਾ ਮੰਗਿਆ ਕਰੇ, ਉਹ ਹਰੇਕ ਦੇ ਘਰੇ ਜਾਇਆ ਕਰੇ ਤੇ ਇੱਕ ਘਰ ਇਹੋ ਜਿਹਾ ਸੀ, ਜਦੋਂ ਉਹ ਫਕੀਰ ਉਹ ਘਰੇ ਜਾਇਆ ਕਰੇ ਤਾਂ ਉਹ ਘਰ ਦੀ ਬੁੜੀ ਸੀ ਜਿਹੜੀ, ਉਹਨੂੰ ਗਾਲਾਂ ਕੱਢਣ ਲੱਗ ਜਾਇਆ ਕਰੇ, ਕਿਹਾ ਕਰੇ ਤੂੰ ਹੱਥਾਂ ਦੀ ਕਮਾਈ ਨਹੀਂ ਕਰ ਸਕਦਾ, ਤੇਰੇ ਹੱਡ ਪੈਰ ਕੰਮ ਨਹੀਂ ਕਰਦੇ, ਤੇ ਨਿੱਤ ਨਵੀਆਂ ਗਾਲਾਂ ਕੱਢਿਆ ਕਰੇ। ਤਾਂ ਉਹ ਫਕੀਰ ਕੁਛ ਨਾ ਬੋਲਿਆ ਕਰੇ ਤੇ ਅੱਗੇ ਲੰਘ ਜਾਇਆ ਕਰੇ। ਉਹ ਫਕੀਰ ਦਾ ਵੀ ਰੋਜ਼ ਇਹੀ ਕੰਮ ਸੀ ਵੀ ਉਸ ਘਰੇ ਜਾਣਾ ਹੀ ਜਾਣਾ। ਇੱਕ ਦਿਨ ਉੱਥੇ ਪੰਜ ਸੱਤ ਮੁੰਡੇ ਬੈਠੇ ਸੀ, ਉਹ ਕਹਿਣ ਲੱਗੇ, ਕਹਿੰਦੇ ਬਾਬਾ ਉਰੇ ਆਈਂ ਜਰਾ, ਸਾਡੀ ਗੱਲ ਸੁਣੀਂ। ਤਾਂ ਉਹ ਫਕੀਰ ਉਹ ਮੁੰਡਿਆਂ ਲਵੇ ਆਇਆ ਤੇ ਮੁੰਡਿਆਂ ਨੂੰ ਕਹਿੰਦਾ, ਹਾਂ ਭਾਈ ਕਾਕਾ ਦੱਸੋ ਕੀ ਕਹਿੰਦੇ ਹੋ? ਕਹਿੰਦਾ ਬਾਬਾ ਅਸੀਂ ਤੈਨੂੰ ਰੋਜ਼ ਦੇਖਦੇ ਹਾਂ, ਤੂੰ ਹਰੇਕ ਘਰੇ ਗਜਾ ਮੰਗਦਾ, ਠੀਕ ਹੈ, ਪਰ ਤੂੰ ਇਹ ਘਰੇ ਵੀ ਲਾਜ਼ਮੀ ਆਉਣਾ ਹੈ, ਤੈਨੂੰ ਇੱਥੇ ਨਾਲੇ ਰੋਜ਼ ਗਾਲਾਂ ਪੈਂਦੀਆਂ ਨੇ। ਤਾਂ ਉਹ ਫਕੀਰ ਕਹਿੰਦਾ, ਬੇਟਾ ਇਹ ਘਰੋਂ ਵੀ ਮੈਨੂੰ ਕੁਝ ਨਾ ਕੁਝ ਮਿਲਦਾ ਹੈ, ਕੁਝ ਨਾ ਕੁਝ ਸਿੱਖਿਆ ਲੈਣ ਨੂੰ, ਕੁਛ ਨਾ ਕੁਛ ਇਹ ਘਰ ਮੈਨੂੰ ਹਰ ਰੋਜ਼ ਨਵੀਂ ਚੀਜ਼ ਦਿੰਦਾ। ਤਾਂ ਉਹ ਕਹਿਣ ਲੱਗੇ, ਬਾਬਾ ਤੈਨੂੰ ਕੀ ਮਿਲਦਾ, ਤੈਨੂੰ ਤਾਂ ਗਾਲਾਂ ਮਿਲਦੀਆਂ ਨੇ, ਪੁੱਠਾ ਸਿੱਧਾ ਬੋਲਦੇ ਨੇ। ਤਾਂ ਉਹ ਫਕੀਰ ਕਹਿੰਦਾ, ਭਾਈ ਫੇਰ ਕਿੱਡੀ ਕੁ ਵੱਡੀ ਗੱਲ ਹੈ ਜੇ ਮੈਨੂੰ ਗਾਲਾਂ ਕੱਢ ਦਿੰਦੇ ਨੇ, ਆਪਦੇ ਮਨ ਦਾ ਚਾਅ ਤਾਂ ਪੂਰਾ ਕਰ ਲੈਂਦੇ ਨੇ ਨਾ। ਤੇ ਨਾਲੇ ਉਹ ਮੁੰਡੇ ਕਹਿਣ ਲੱਗੇ, ਕਹਿੰਦੇ ਬਾਬਾ ਸਾਨੂੰ ਇਹ ਗੱਲ ਦੱਸ, ਤੇਰੇ ਲਵੇ ਭਾਂਡਾ ਵੀ ਇੱਕੋ ਹੀ ਹੈ, ਇਹਦੇ ਵਿੱਚ ਹੀ ਤੂੰ ਖੀਰ ਪਵਾ ਲੈਂਦਾ, ਇਹਦੇ ਵਿੱਚ ਹੀ ਤੂੰ ਸਬਜ਼ੀ ਪਵਾ ਲੈਂਦਾ, ਤੇ ਜਿਹੜੀ ਵੀ ਕੋਈ ਚੀਜ਼ ਹੁੰਦੀ ਹੈ ਇਹਦੇ ਵਿੱਚ ਹੀ ਪਵਾ ਲੈਂਦਾ, ਸਾਰਾ ਮਿਕਸ ਕਰ ਲੈਂਦਾ, ਤੈਨੂੰ ਕੀ ਸਵਾਦ ਆਉਂਦਾ? ਤਾਂ ਉਹ ਫਕੀਰ ਕਹਿੰਦਾ, ਕਹਿੰਦਾ ਬੇਟਾ ਮੈਂ ਸਵਾਦਾਂ ਦਾ ਮਾਰਾ ਨਹੀਂ ਜਿਉਂਦਾ, ਮੈਂ ਤਾਂ ਉਹ ਪਰਮਾਤਮਾ ਨੂੰ ਭਾਲਣ ਦਾ ਮਾਰਾ ਜਿਉਣਾ, ਮੈਂ ਤਾਂ ਸਿਰਫ ਇੰਨਾ ਕੁ ਖਾਣਾ ਚਾਹੁੰਦਾ ਕਿ ਮੈਨੂੰ ਸਾਹ ਆਉਂਦੇ ਰਹਿਣ, ਮੈਨੂੰ ਉਹ ਪਿਆਰੇ ਦੇ ਦਰਸ਼ਨ ਹੋ ਜਾਣ, ਉਹ ਪਰਮਾਤਮਾ ਦੇ ਦਰਸ਼ਨ ਹੋ ਜਾਣ। ਤਾਂ ਉਹ ਮੁੰਡੇ ਫੇਰ ਕਹਿਣ ਲੱਗੇ, ਕਹਿੰਦੇ ਬਾਬਾ ਨਾਲੇ ਕਹਿੰਦੇ ਨੇ ਪਰਮਾਤਮਾ ਹੈ ਹੀ ਨਹੀਂ, ਤੂੰ ਕਿਉਂ ਇਹ ਗੱਲਾਂ ਕਰਦਾ, ਪਰਮਾਤਮਾ ਕਿੱਥੇ ਹੈ, ਇਹ ਤਾਂ ਤੂੰ ਗਲਤ ਕਹਿਣਾ। ਤਾਂ ਉਹ ਫਕੀਰ ਫਿਰ ਉਹ ਮੁੰਡਿਆਂ ਨੂੰ ਜਵਾਬ ਦੇਣ ਲੱਗਿਆ, ਕਹਿੰਦਾ ਬੇਟਾ ਗੱਲ ਸੁਣੋ ਮੇਰੀ, ਅੱਜ ਕੱਲ੍ਹ ਦੇ ਮਾਹੌਲ ਦੇ ਨਾਲ ਤੁਹਾਨੂੰ ਦੱਸਦਾ, ਇੱਕ ਫਿਲਮ ਬਣਦੀ ਹੈ, ਇਹ ਵੀ ਇੱਕ ਆਪਾਂ ਜੱਗ ਦੇ ਉੱਤੇ ਆਏ ਹਾਂ ਇੱਕ ਫਿਲਮ ਦੇ ਤੌਰ 'ਤੇ, ਇੱਥੇ ਸਾਰੇ ਆਪਾਂ ਇੱਕ ਨਾਟਕ ਕਰਦੇ ਫਿਰਦੇ ਹਾਂ, ਆਪਾਂ ਸਾਰੇ ਐਕਟਰ ਹਾਂ ਤੇ ਆਪਣਾ ਡਾਇਰੈਕਟਰ ਹੈ ਪਰਮਾਤਮਾ। ਤਾਂ ਉਹ ਮੁੰਡੇ ਕਹਿੰਦੇ, ਹਾਂ ਬਾਬਾ ਠੀਕ ਹੈ, ਆਪਾਂ ਸਾਰੇ ਇੱਕ ਫਿਲਮ ਵਾਂਗੂ ਇੱਕ ਫਿਲਮ ਬਣਾਉਣਾ ਆ। ਤੇ ਫੇਰ ਬਾਬਾ ਕਹਿੰਦਾ, ਤੁਸੀਂ ਮੈਨੂੰ ਐਂ ਦੱਸੋ, ਜਿਹੜਾ ਕਿਤੇ ਫਿਲਮ ਬਣਾਉਣ ਵਾਲਾ ਡਾਇਰੈਕਟਰ ਹੁੰਦਾ ਹੈ, ਉਹ ਕਿਤੇ ਫਿਲਮ ਦੇ ਵਿੱਚ ਆਇਆ? ਤਾਂ ਉਹ ਮੁੰਡੇ ਸਾਰੇ ਚੁੱਪ ਕਰ ਗਏ। ਕਹਿੰਦਾ, ਪਰਮਾਤਮਾ ਇੱਕ ਆਪਣਾ ਡਾਇਰੈਕਟਰ ਹੈ, ਉਹ ਆਪਾਂ ਨੂੰ ਫਿਲਮ ਬਣਾਉਣ ਵਾਸਤੇ ਭੇਜਿਆ। ਇਸ ਕਰਕੇ ਡਾਇਰੈਕਟਰ ਕਿਤੇ ਫਿਲਮ ਬਣਾਉਂਦਾ ਹੁੰਦਾ ਜਿਹੜਾ, ਉਹ ਕਿਤੇ ਮੂਹਰੇ ਨਹੀਂ ਆਉਂਦਾ ਹੁੰਦਾ, ਉਹ ਕਲਾਕਾਰਾਂ ਨੂੰ ਹੀ ਮੂਹਰੇ ਭੇਜਦਾ ਹੁੰਦਾ। ਇਸ ਕਰਕੇ ਆਪਾਂ ਇੱਕ ਫਿਲਮ ਦੀ ਤੌਰ 'ਤੇ ਇੱਕ ਫਿਲਮ ਬਣਾਉਣ ਦੇ ਢੰਗ ਦੇ ਨਾਲ ਇਸ ਸੰਸਾਰ 'ਤੇ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਤਾਂ ਉਹ ਮੁੰਡੇ ਸਾਰੇ ਚੁੱਪ ਕਰ ਗਏ ਤੇ ਹੈਰਾਨ ਰਹਿ ਗਏ। ਤਾਂ ਹੀ ਬਾਬਾ ਕਹਿਣ ਲੱਗਿਆ, ਪੁੱਤਰੋ ਤੁਸੀਂ ਪਰਮਾਤਮਾ ਦਾ ਨਾਂ ਲਿਆ ਕਰੋ, ਇਹੀ ਜਿਹੜਾ ਇੱਕ ਇੱਕ ਸਵਾਸ ਹੈ ਤੁਹਾਡਾ, ਇਹੀ ਨਾਲ ਜਾਊਗਾ। ਪਰਮਾਤਮਾ ਦਾ ਨਾਂ ਜਪਣ ਨਾਲ ਬੰਦੇ ਦੀ ਜ਼ਿੰਦਗੀ ਸਵਰਗ ਬਣਦੀ ਹੈ, ਬੰਦਾ ਚੰਗੇ ਕੰਮਾਂ 'ਤੇ ਲੱਗਦਾ ਹੈ, ਬੰਦਾ ਵਧੀਆ ਕੰਮ ਕਰਦਾ ਹੈ। ਜੇ ਆਪਾਂ ਪਰਮਾਤਮਾ ਦਾ ਨਾਂ ਜਪਾਂਗੇ ਤਾਂ ਹੀ ਆਪਾਂ ਚੰਗੇ ਕੰਮ ਕਰਾਂਗੇ ਤੇ ਆਪਣੇ ਚੰਗੇ ਕਰਮ ਹੋਣਗੇ। ਬਾਬਾ ਇੰਨਾ ਕਹਿ ਕੇ ਉੱਥੋਂ ਤੁਰਦਾ ਬਣਿਆ। ਇਹ ਸੀ ਜਿਹੜੇ ਪਰਮਾਤਮਾ ਦਾ ਨਾਂ ਲੈਂਦੇ ਨੇ, ਜਿਹੜੇ ਉਹ ਪਿਆਰੇ ਨੂੰ ਭਾਲਣ ਵਾਸਤੇ ਹੁੰਦੇ ਨੇ, ਉਹ ਕਿਸੇ ਦੀ ਈਰਖਾ ਵਿਰੋਧਤਾ ਨਹੀਂ ਕਰਦੇ।